ਹਾਂਜੀ ਪਿਆਰੇ ਵਿਦਿਆਰਥੀਓ, ਮੈਂ ਤੁਹਾਡਾ ਸਾਰਿਆਂ ਦਾ welcome ਕਰਦਾ ਹਾਂ। I hope ਤੁਸੀਂ ਸਾਰੇ ਵਧੀਆ ਹੋਵੋਗੇ। ਬੇਟਾ, ਅੱਜ ਦਾ ਜਿਹੜਾ ਤੁਹਾਡਾ ਸੋਸ਼ਲ ਸਾਇੰਸ ਦਾ ਪੇਪਰ ਹੈ, ਤੁਹਾਡਾ ਸਾਰਿਆਂ ਦਾ ਵਧੀਆ ਹੋਇਆ ਹੋਵੇਗਾ ਤੇ ਤੁਸੀਂ ਆਪਣੇ ਆਪਣੇ ਨੰਬਰ ਚੈੱਕ ਕਰ ਸਕਦੇ ਹੋ, ਤੁਹਾਡੇ ਕਿੰਨੇ ਨੰਬਰ ਬਣਦੇ ਨੇ। ਤੇ ਜਿਹੜੇ ਬੱਚੇ ਨਵੇਂ ਨੇ, ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਹਰ ਪੇਪਰ ਦੀ ਜਿਹੜੀ ਵੀਡੀਓ ਹੈ ਉਹ ਮਿਲ ਸਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜ਼ਰੂਰ ਇਹਦੇ ਵਿੱਚੋਂ ਤੁਹਾਡੇ ਪੇਪਰਾਂ ਦੇ ਰਿਲੇਟਡ ਹੈਲਪ ਮਿਲੇਗੀ। ਚਲੋ ਆਓ ਹੁਣ ਆਪਾਂ ਦੇਖੀਏ। ਤੇ ਪਹਿਲਾਂ ਆਪਾਂ ਕਰਨ ਜਾ ਰਹੇ ਹਾਂ ਛੋਟੇ ਕੁਐਸਚਨ, ਬਹੁ ਵਿਕਲਪੀ ਪ੍ਰਸ਼ਨ, ਜਿਹੜੇ ਕਿ ਇੱਕ ਅੰਕ ਦੇ ਸੀਗੇ। ਤੇ ਧਰਤੀ ਦੀ ਸਤ੍ਹਾ ਦਾ ਲਗਭਗ ਕਿੰਨਾ ਹਿੱਸਾ ਪਾਣੀ ਹੈ? ਉਹ ਬੇਟਾ ਬੜਾ ਆਸਾਨ ਕੁਐਸਚਨ ਆਇਆ, ਇਹ ਹੈਗਾ ਇਕਹੱਤਰ ਪਰਸੈਂਟ। ਤੇ ਅੱਗੇ ਆਪਣੇ ਕੋਲ ਕੁਐਸਚਨ ਹੈ, ਕਪਾਹ, ਜਵਾਰ, ਅਲਸੀ, ਤੰਬਾਕੂ ਅਤੇ ਸੂਰਜਮੁਖੀ ਵਰਗੀਆਂ ਫਸਲਾਂ ਲਈ ਕਿਹੜੀ ਮਿੱਟੀ ਸਭ ਤੋਂ ਵਧੀਆ ਮੰਨੀ ਜਾਂਦੀ ਹੈ? ਬੇਟਾ, ਉਹਦੇ ਲਈ ਕਾਲੀ ਮਿੱਟੀ ਹੈ ਜਿਹੜੀ ਸਭ ਤੋਂ ਵਧੀਆ ਮੰਨੀ ਜਾਂਦੀ ਹੈ। ਸੰਸਾਰ ਵਿੱਚ ਸਭ ਤੋਂ ਵੱਧ ਸੋਨਾ ਪੈਦਾ ਕਰਨ ਵਾਲਾ ਦੇਸ਼ ਕਿਹੜਾ ਹੈ? ਤੇ ਸਭ ਤੋਂ ਵੱਧ ਦੇਸ਼ ਹੈਗਾ ਬੇਟਾ ਦੱਖਣੀ ਅਫਰੀਕਾ। ਇਹਨਾਂ ਇਲਾਕਿਆਂ ਵਿੱਚ ਵਰਖਾ ਪੰਜਾਹ ਸੈਂਟੀਮੀਟਰ ਸਾਲਾਨਾ ਤੋਂ ਘੱਟ ਹੁੰਦੀ ਹੈ, ਉੱਥੇ ਕਿਸ ਕਿਸਮ ਦੀ ਖੇਤੀ ਕੀਤੀ ਜਾਂਦੀ ਹੈ? ਉੱਥੇ ਬੇਟਾ ਕੀਤੀ ਜਾਂਦੀ ਹੈ ਖੁਸ਼ਕ ਖੇਤੀ, ਠੀਕ ਹੈ, ਜਿੱਥੇ ਪੰਜਾਹ ਸੈਂਟੀਮੀਟਰ ਤੋਂ ਘੱਟ ਘੱਟ ਹੁੰਦੀ ਹੈ। ਹੜ੍ਹ ਹੜ੍ਹਾਂ ਦੇ ਆਉਣ ਦਾ ਕੀ ਕਾਰਨ ਹੈ? ਹੜ੍ਹਾਂ ਦੇ ਆਉਣ ਦਾ ਕਾਰਨ ਕੀ ਹੈ ਬੇਟਾ? ਜ਼ਿਆਦਾ ਵਰਖਾ ਆਉਣਾ, ਇਹ ਵੀ ਹੜ੍ਹ ਆਉਣ ਦਾ ਕਾਰਨ ਹੈ। ਬੱਦਲਾਂ ਦਾ ਫਟਣਾ, ਇਹ ਵੀ ਹੜ੍ਹ ਆਉਣ ਦਾ ਕਾਰਨ ਹੈ। ਬੰਨਾਂ ਦਾ ਟੁੱਟਣਾ, ਇਹਦਾ ਮਤਲਬ ਉਪਰੋਕਤ ਸਾਰੇ। ਸਭ ਤੋਂ ਪਹਿਲਾਂ ਸਮੁੰਦਰੀ ਰਸਤੇ ਭਾਰਤ ਦੇ ਕਾਲੀਕਟ ਵਿੱਚ ਪਹੁੰਚਣ ਵਾਲਾ ਪੁਰਤਗਾਲੀ ਕਪਤਾਨ ਕੌਣ ਸੀ? ਉਹ ਸੀਗਾ ਬੇਟਾ ਵਾਸ ਵਾਸਕੋ ਡੀ ਗਾਮਾ, ਆਪਸ਼ਨ ਨੰਬਰ ਊੜਾ। ਅਠਾਰਾਂ ਸੌ ਵੀਹ ਈਸਵੀ ਵਿੱਚ ਥਾਮਸ ਮੁਨਰੋ ਨੇ ਮਦਰਾਸ ਅਤੇ ਬੰਬਈ ਵਿੱਚ ਭੂਮੀ ਲਗਾਨ ਨਾਲ ਸੰਬੰਧਿਤ ਕਿਹੜਾ ਪ੍ਰਬੰਧ ਲਾਗੂ ਕੀਤਾ ਸੀ? ਤੇ ਇਹ ਬੇਟਾ ਹੈਗਾ ਰੌਤਵਾੜੀ ਪ੍ਰਬੰਧ, ਊੜਾ। ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਕਦੋਂ ਸ਼ੁਰੂ ਹੋਇਆ ਸੀ? ਠੀਕ ਹੈ, ਕਿੱਥੇ ਸ਼ੁਰੂ ਹੋਇਆ ਸੀ? ਉਹ ਹੋਇਆ ਸੀ ਬੇਟਾ ਬੈਰਕਪੁਰ। ਅੱਗੇ, ਸੱਤਿਆ ਸ਼ੋਧਕ ਸਮਾਜ ਨਾਂ ਦੀ ਸੰਸਥਾ ਦੀ ਸਥਾਪਨਾ ਹੇਠ ਲਿਖਿਆਂ ਵਿੱਚੋਂ ਕਿਸ ਸਮਾਜ ਸੁਧਾਰਕ ਨੇ ਕੀਤੀ ਸੀ? ਉਹ ਕੀਤੀ ਸੀ ਬੇਟਾ ਜੋਤੀਬਾ ਫੂਲੇ, ਆਪਸ਼ਨ ਨੰਬਰ ਸੱਸਾ। ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਕਦੋਂ ਤੇ ਕਿੱਥੇ ਹੋਈ? ਇਹਦੀ ਸਥਾਪਨਾ ਅਠਾਰਾਂ ਸੌ ਪਚਾਸੀ ਤੇ ਹੋਈ ਕਿੱਥੇ ਸੀ? ਬੰਬਈ 'ਚ, ਆਪਸ਼ਨ ਨੰਬਰ ਊੜਾ। ਅੱਗੇ ਹੈਗੇ ਆਪਣੇ ਕੋਲ, ਭਾਰਤ ਛੱਡੋ ਅੰਦੋਲਨ ਮਹਾਤਮਾ ਗਾਂਧੀ ਜੀ ਦੁਆਰਾ ਕਦੋਂ ਸ਼ੁਰੂ ਕੀਤਾ ਗਿਆ ਸੀ? ਇਹ ਕੀਤਾ ਗਿਆ ਸੀ ਬੇਟਾ ਉੱਨੀ ਸੌ ਬਿਆਲੀ। ਸੰਵਿਧਾਨ ਸਭਾ ਦੀ ਮਸੌਦਾ ਕਮੇਟੀ ਦੇ ਪ੍ਰਧਾਨ ਕੌਣ ਸੀ? ਇਹਦਾ ਆਨਸਰ ਬੇਟਾ ਡਾਕਟਰ ਬੀ ਆਰ ਅੰਬੇਦਕਰ। ਸੰਸਦ ਦੇ ਦੋਨਾਂ ਸਦਨਾਂ 'ਚ ਹੋਏ ਮਤਭੇਦ ਨੂੰ ਕੌਣ ਦੂਰ ਕਰਦਾ ਹੈ? ਕੌਣ ਦੂਰ ਕਰਦਾ ਬੇਟਾ? ਰਾਸ਼ਟਰਪਤੀ। ਅੱਗੇ, ਜਨਹਿਤ ਮੁਕੱਦਮਾ ਕਦੋਂ ਦਰਜ ਹੋ ਸਕਦਾ ਹੈ? ਇਹਦਾ ਬੇਟਾ ਆਨਸਰ ਆਊਗਾ ਜਨਤਕ ਹਿੱਤਾਂ ਦੀ ਰਾਖੀ ਲਈ, ਠੀਕ ਹੈ, ਜਨਤਕ ਹਿੱਤਾਂ ਦੀ ਰਾਖੀ ਲਈ, ਆਪਸ਼ਨ ਨੰਬਰ ਈੜੀ।
ਭਾਰਤੀਆਂ ਨੂੰ ਸਮਾਜਿਕ ਨਿਆਂ ਦੇਣ ਦੇ ਉਦੇਸ਼ ਨਾਲ ਸੰਵਿਧਾਨ 'ਚ ਕਿਹੜਾ ਮੌਲਿਕ ਅਧਿਕਾਰ ਦਰਜ ਕੀਤਾ ਗਿਆ ਹੈ? ਇਹਦਾ ਆਊਗਾ ਬੇਟਾ ਸਮਾਨਤਾ ਦਾ ਅਧਿਕਾਰ, ਆਪਸ਼ਨ ਨੰਬਰ ਈਡੀ। ਅਸੀਂ ਬੈਂਕ ਵਿੱਚੋਂ ਕਰਜ਼ਾ ਜਾਂ ਲੋਨ ਹੇਠ ਲਿਖੇ ਵਿੱਚੋਂ ਕਿਹੜੇ ਮਕਸਦ ਲਈ ਲੈ ਸਕਦੇ ਹਾਂ? ਕਰਜ਼ੇ ਲਈ ਬੇਟਾ, ਕਾਰੋਬਾਰ ਲਈ, ਠੀਕ ਆ, ਕਾਰ ਲਈ, ਮਕਾਨ ਲਈ, ਇਹਦਾ ਮਤਲਬ ਉਪਰੋਕਤ ਸਾਰੇ। ਅੱਗੇ ਬੇਟਾ ਆਪਣੇ ਕੋਲੇ ਆ ਗਿਆ ਖਾਲੀ ਸਥਾਨ ਭਰਨੀ ਸੀਗੀ। ਕਹਿੰਦੇ ਮਿੱਟੀ ਧਰਤੀ ਦੀ ਸਭ ਤੋਂ ਛੋਟੀ ਜਿਹੀ ਪਰਤ ਹੁੰਦੀ ਹੈ ਉੱਪਰਲੀ। ਬੇਟਾ, ਇਹਦਾ ਆਉਣਾ ਸੀਗਾ ਉੱਪਰਲੀ, ਪਹਿਲੇ ਦਾ ਉੱਪਰਲੀ। ਜਦੋਂ ਬਰਤਾਨਵੀ ਸੈਨਿਕ ਖਾਸੀ ਕਬੀਲੇ ਦੇ ਵਿਰੋਧ ਦਾ ਸਾਹਮਣਾ ਕਰ ਰਹੇ ਸਨ, ਤਾਂ ਉਸ ਸਮੇਂ ਹੀ ਇੱਕ ਹੋਰ ਪਹਾੜੀ ਕਬੀਲੇ ਨੇ ਡੈਸ਼ ਕਬੀਲੇ ਡੈਸ਼ ਨੇ ਬਗਾਵਤ ਕਰ ਦਿੱਤੀ ਸੀ। ਕਿਹਨੇ ਕੀਤੀ ਸੀ ਬੇਟਾ? ਸਿੰਘ ਫੌਸ, ਠੀਕ ਹੈ। ਇਹਦਾ ਆਨਸਰ ਆਊਗਾ ਸਿੰਘ ਫੌਸ। ਅੱਗੇ ਬੰਦਾ ਬੰਦੇ ਮਾਤਰਮ ਰਾਸ਼ਟਰੀ ਗੀਤ ਡੈਸ਼ ਨੇ ਲਿਖਿਆ ਸੀ। ਕਿਹਨੇ ਲਿਖਿਆ ਸੀ ਬੇਟਾ? ਬੰਕਿਮ। ਇਹਦਾ ਆਊਗਾ ਆਨਸਰ ਬੰਕਿਮ ਚੰਦਰ ਚੈਟਰਜੀ, ਠੀਕ ਹੈ। ਪ੍ਰਸਤਾਵਨਾ ਨੂੰ ਸੰਵਿਧਾਨ ਦੀ ਡੈਸ਼ ਵੀ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਬੇਟਾ ਪ੍ਰਸਤਾਵਨਾ ਨੂੰ? ਕੁੰਜੀ, ਠੀਕ ਹੈ। ਇਹਦਾ ਕੀ ਆਉਣਾ ਸੀਗਾ? ਕੁੰਜੀ। ਅੱਗੇ ਆਪਣੇ ਕੋਲ ਆ ਗਏ ਸਹੀ ਗਲਤ। ਤੇ ਕਹਿੰਦੇ ਪਣ ਬਿਜਲੀ ਸ਼ਕਤੀ ਦਾ ਇੱਕ ਗੈਰ ਰਵਾਇਤੀ ਸਾਧਨ ਹੈ, ਬਿਲਕੁਲ ਸਹੀ ਹੈ। ਤੇ ਅੱਗੇ ਇੰਗਲੈਂਡ ਵਿੱਚ ਉਦਯੋਗਿਕ ਕ੍ਰਾਂਤੀ ਉੱਨੀਵੀਂ ਸਦੀ ਚ ਆਈ ਸੀ, ਇਹਦਾ ਬੇਟਾ ਆਨਸਰ ਆਉਣਾ ਸੀ ਗਲਤ। ਸੰਵਿਧਾਨ ਦੇ ਸਾਹਮਣੇ ਅਸੀਂ ਸਾਰੇ ਬਰਾਬਰ ਹਾਂ, ਇਹਦਾ ਬੇਟਾ ਬਿਲਕੁਲ ਸਹੀ ਹੈ। ਜੱਜਾਂ ਦੀ ਨਿਯੁਕਤੀ ਪ੍ਰਧਾਨ ਮੰਤਰੀ ਦੁਆਰਾ ਕੀਤੀ ਜਾਂਦੀ ਹੈ, ਗਲਤ, ਕਿਉਂਕਿ ਜੱਜਾਂ ਦੀ ਨਿਯੁਕਤੀ ਕਿਹਦੇ ਲਈ ਕੀਤੀ ਜਾਂਦੀ ਹੈ? ਰਾਸ਼ਟਰਪਤੀ ਲਈ। ਅੱਗੇ ਆ ਗਏ ਆਪਣੇ ਕੋਲੇ ਛੋਟੇ ਕੁਐਸਚਨ। ਕਿਸੇ ਵਪਾਰੀ ਵੱਲੋਂ ਆਪਣੇ ਰੋਜ਼ਾਨਾ ਕੰਮਕਾਜ ਸੰਬੰਧੀ ਖੋਲ੍ਹੇ ਗਏ ਖਾਤੇ ਨੂੰ ਕੀ ਆਖਦੇ ਨੇ? ਕੀ ਆਖਦੇ ਨੇ ਬੇਟਾ ਉਹਨੂੰ? ਉਹਨੂੰ ਆਖਦੇ ਨੇ ਚਲਤ ਖਾਤਾ, ਠੀਕ ਹੈ, ਚਲਤ ਖਾਤਾ। ਆਫਤ ਕਿਸ ਨੂੰ ਕਿਹਾ ਜਾਂਦਾ ਹੈ? ਇਹ ਬੇਟਾ ਮੈਂ ਤੁਹਾਨੂੰ ਪੇਪਰ ਜਿਹੜਾ ਪਾਇਆ ਸੀ, ਉਹਦੇ ਵਿੱਚ ਵੀ ਕੁਐਸਚਨ ਆਇਆ ਹੈ। ਆਫਤ ਕਹਿੰਦੇ ਨੇ ਜਦੋਂ ਖਤਰੇ ਜਦੋਂ ਭਿਆਨਕ ਦੁਰਘਟਨਾ ਦਾ ਰੂਪ ਧਾਰਨ ਕਰ ਲੈਂਦੇ ਨੇ, ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ? ਆਫਤ। ਜਦੋਂ ਖਤਰੇ, ਠੀਕ ਹੈ, ਜਦੋਂ ਜੇ ਤੁਸੀਂ ਇੰਨਾ ਕੁ ਲਿਖਿਆ ਹੁੰਦਾ, ਖਤਰੇ ਭਿਆਨਕ ਭਿਆਨਕ ਦੁਰਘਟਨਾ ਦੁਰਘਟਨਾ ਦਾ ਰੂਪ ਧਾਰਨ ਕਰ ਲੈਂਦੇ ਹਨ, ਉਹਨੂੰ ਕੀ ਕਹਿੰਦੇ ਨੇ? ਆਫਤ। ਭਾਰਤ ਵਿੱਚ ਪਹਿਲੀ ਰੇਲਵੇ ਲਾਈਨ ਕਦੋਂ ਬਣਾਈ ਗਈ ਸੀਗੀ? ਤੇ ਬੇਟਾ ਭਾਰਤ ਵਿੱਚ ਜਿਹੜੀ ਪਹਿਲੀ ਲਾਈਨ ਸੀਗੀ, ਉਹ ਬਣੀ ਸੀਗੀ ਅਠਾਰਾਂ ਸੌ ਤਰਵੰਜਾ, ਠੀਕ ਹੈ, ਬੰਬਈ ਤੋਂ ਥਾਣੇ ਤੱਕ। ਤੇ ਅੱਗੇ ਕੁਐਸਚਨ ਆ ਗਿਆ ਆਪਣੇ ਕੋਲੇ, ਸਮਾਜਿਕ ਅਸਮਾਨਤਾ ਤੋਂ ਤੁਸੀਂ ਕੀ ਸਮਝਦੇ ਹੋ? ਦੇਖੋ, ਸਮਾਜਿਕ ਸਮਾਨਤਾ ਕੀ ਹੁੰਦੀ ਹੈ? ਇਹ ਐਸੀ ਸਮਾਨਤਾ ਜਿਹੜੀ ਸਾਡੇ ਸਮਾਜ ਵਿੱਚ ਜਾਤੀ, ਸਮੁਦਾਇ, ਭਾਸ਼ਾ ਆਦਿ ਦੇ ਨਾਂ ਤੇ ਅਸਮਾਨਤਾ ਪਾਈਆਂ ਜਾਂਦੀਆਂ, ਉਹਨਾਂ ਨੂੰ ਸਮਾਜਿਕ ਅਸਮਾਨਤਾ ਕਿਹਾ ਜਾਂਦਾ ਹੈ, ਠੀਕ ਹੈ। ਸਮਾਜਿਕ ਅਸਮਾਨਤਾ ਜਿਹਦੇ ਵਿੱਚ ਜਾਤੀ, ਭਾਸ਼ਾ ਦੇ ਨਾਂ ਤੇ ਕੀ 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 ਪਾਈਆਂ ਜਾਣ? ਅਸਮਾਨਤਾ ਨੂੰ ਕਹਿੰਦੇ ਨੇ। ਅੱਗੇ ਬੇਟਾ ਆਪਣੇ ਕੋਲੇ ਕੁਐਸਚਨ ਆ ਗਏ ਤੀਸਰਾ ਭਾਗ ਜਿਹੜੀ, ਤੇ ਇਹ ਸੀਗੇ ਆਪਣੇ ਕੋਲੇ ਦੋ ਮਾਰਕਸ ਦੇ। ਤੇ ਇਹਨੂੰ ਆਪਣੇ ਕਿਵੇਂ ਕਰਨਾ ਸੀ ਕਿ ਸਾਧਨਾਂ ਦੀ ਕਿਸਮਾਂ ਦੀ ਸੂਚੀ ਬਣਾਓ। ਦੇਖੋ, ਸਾਧਨ ਕਿਹੜੇ ਹੋ ਸਕਦੇ ਨੇ? ਸਜੀਵ ਆਪਣੇ ਕੋਲੇ ਸਾਧਨ ਸਜੀਵ, ਠੀਕ ਹੈ, ਨਿਰਜੀਵ ਨੰਬਰ ਇੱਕ, ਤੇ ਨੰਬਰ ਦੋ ਵਿਕਸਿਤ, ਤੇ ਆਪਣੇ ਕੋਲੇ ਵਿਕਸਿਤ ਅਤੇ ਸੰਭਾਵਿਤ, ਠੀਕ ਹੈ। ਤੇ ਨੰਬਰ ਤਿੰਨ ਤੇ ਆਪਾਂ ਨੂੰ ਮੁੱਕਣਯੋਗ ਤੇ ਨਾ ਮੁੱਕਣਯੋਗ, ਤੁਸੀਂ ਇਹ ਲਿਖ ਸਕਦੇ ਹੋ, ਠੀਕ ਹੈ, ਮੁੱਕਣਯੋਗ ਤੇ ਨਾ ਮੁੱਕਣਯੋਗ, ਤੇ ਮਿੱਟੀ ਤੇ ਅਤੇ ਭੂਮੀ ਤੇ ਸਮੁੰਦਰ ਤੇ ਖਣਿਜ ਪਦਾਰਥ, ਮਨੁੱਖੀ ਸਾਧਨ, ਇਹ ਸੀਗੇ ਆਪਣੇ ਕੋਲੇ ਸਾਧਨ। ਅੱਗੇ ਕੁਐਸਚਨ ਆ ਗਿਆ, ਖੇਤੀਬਾੜੀ ਨੂੰ ਕਿਹੜੇ ਤੱਤ ਪ੍ਰਭਾਵਿਤ ਕਰਦੇ ਨੇ? ਦੇਖੋ ਬੇਟਾ, ਖੇਤੀਬਾੜੀ ਨੂੰ ਕਿਹੜੇ ਕਿਹੜੇ ਤੱਤ ਪ੍ਰਭਾਵਿਤ ਕਰਦੇ ਨੇ? ਜਲਵਾਯੂ, ਠੀਕ ਹੈ, ਇੱਕ ਦਾ ਹੋ ਗਈ ਜਲਵਾਯੂ, ਤੇ ਧਰਾਤਲ, ਧਰਾਤਲ ਹੋ ਗਈ, ਤੇ ਹੋਰ ਕੀ ਹੋ ਗਈ? ਮਿੱਟੀ ਦੀ ਕਿਸਮ, ਮਿੱਟੀ ਦੀ ਕਿਸਮ, ਹੋਰ ਸਿੰਚਾਈ ਦੀ ਸਹੂਲਤ, ਸਿੰਚਾਈ ਦੀ ਸਹੂਲਤ, ਖੇਤੀ ਕਰਨ ਦੇ ਢੰਗ, ਮੰਡੀ ਦੀ ਸਹੂਲਤੀ, ਹੋਰ ਆਵਾਜਾਈ ਦੇ ਸਾਧਨ, ਇਹਦਾ ਆਨਸਰ ਆਉਣਾ ਸੀ। ਅੱਗੇ ਆ ਗਿਆ, ਆਧੁਨਿਕ ਕਾਲ ਦੌਰਾਨ ਭਾਰਤ ਵਿੱਚ ਆਈਆਂ ਯੂਰਪੀਅਨ ਸ਼ਕਤੀਆਂ ਦੇ ਨਾਂ ਲਿਖੋ। ਕਿਹੜੀ ਕਿਹੜੀ ਸੀਗੀ ਬੇਟਾ? ਉਹ ਸੀਗੀ ਪੁਰਤਗਾਲੀ ਆਪਣੇ ਕੋਲੇ, ਇਹਦਾ ਆਨਸਰ ਆਉਣਾ ਸੀ ਪੁਰਤਗਾਲੀ, ਡੱਚ, ਫਰਾਂਸੀਸੀ, ਹੋਰ ਅੰਗਰੇਜ਼, ਠੀਕ ਹੈ, ਇਹ ਸ਼ਕਤੀਆਂ ਸੀਗੀਆਂ। ਅੱਗੇ ਆਪਣੇ ਕੋਲੇ ਕੁਐਸਚਨ ਸੀਗਾ, ਕਹਿੰਦੇ ਉੱਨੀਵੀਂ ਸਦੀ ਵਿੱਚ ਇਸਤਰੀਆਂ ਦੀ ਦਸ਼ਾ ਦਾ ਵਰਣਨ ਕਰੋ। ਉੱਨੀਵੀਂ ਸਦੀ ਦੇ ਵਿੱਚ ਬੇਟਾ ਕੀ ਸੀਗਾ? ਦੇਖੋ, ਉਹਦੇ 'ਚ ਉੱਨੀਵੀਂ ਸਦੀ ਵਿੱਚ ਭਾਰਤੀ ਸਮਾਜ ਵਿੱਚ ਇਸਤਰੀਆਂ ਦੀ ਹਾਲਤ ਕੀ ਸੀਗੀ? ਤਰਸਯੋਗ ਸੀਗੀ। ਉਸ ਸਮੇਂ ਭਾਰਤ ਵਿੱਚ ਸਤੀ ਪ੍ਰਥਾ ਹੋ ਗਈ, ਲੜਕਿਆਂ ਦੀ ਹੱਤਿਆ ਕਰਨਾ, ਗੁਲਾਮੀ, ਪਰਦਾ ਪ੍ਰਥਾ, ਵਿਧਵਾ ਵਿਆਹ ਦੀ ਮਨਾਹੀ ਤੇ ਬਹੁ ਵਿਆਹ ਆਦਿ ਕੁਰੀਤੀਆਂ ਪ੍ਰਚਲਿਤ ਸਨ, ਠੀਕ ਹੈ, ਇਹ ਸੀਗਾ ਇਹਦਾ ਆਨਸਰ ਆਉਣਾ ਸੀ। ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਕਿਉਂ ਲਾਗੂ ਕੀਤਾ ਗਿਆ? ਦੇਖੋ, ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਭਾਰਤ ਦੇਸ਼ ਵਿੱਚ ਪੂਰਨ ਸੁਤੰਤਰਤਾ ਦਿਵਸ ਮਨਾਇਆ ਜਾਂਦਾ ਹੈ। ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਕੀ ਮਨਾਇਆ ਜਾਂਦਾ? ਪੂਰਨ ਸੁਤੰਤਰਤਾ, ਠੀਕ ਹੈ। ਤੇ ਛੱਬੀ ਜਨਵਰੀ ਦੀ ਇਤਿਹਾਸਕ ਮਹੱਤਤਾ ਨੂੰ ਕਾਇਮ ਰੱਖਦੇ ਹੋਏ ਛ ਸੰਵਿਧਾਨ ਨੂੰ ਲਾਗੂ ਕਰਨ ਦਾ ਕੰਮ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਕੀਤਾ ਗਿਆ। ਇਹਦਾ ਆਨਸਰ ਇੰਨਾ ਇੰਨਾ ਕਰਨਾ ਸੀ। ਅੱਗੇ ਆ ਗਿਆ, ਸੰਸਦ ਵਿੱਚ ਕਾਨੂੰਨ ਕਿਵੇਂ ਬਣਦਾ ਹੈ? ਦੇਖੋ ਬੇਟਾ, ਪਹਿਲਾਂ ਬਿੱਲ ਨੂੰ ਸੰਸਦ ਦੇ ਦੋਵੇਂ ਸਦਨਾਂ ਵਿੱਚ ਪਾਸ ਹੋਣ ਮਗਰੋਂ ਰਾਸ਼ਟਰਪਤੀ ਦੀ ਪ੍ਰਵਾਨਗੀ ਲਈ ਭੇਜਿਆ ਜਾਂਦਾ ਹੈ ਤੇ ਰਾਸ਼ਟਰਪਤੀ ਦੀ ਪ੍ਰਵਾਨਗੀ ਤੋਂ ਬਾਅਦ ਬਿੱਲ ਕਾਨੂੰਨ ਬਣ ਜਾਂਦਾ ਹੈ, ਠੀਕ ਹੈ।
ਤੇ ਇਹ ਸੀਗੇ ਆਪਣੇ ਕੁਐਸਚਨ। ਅੱਗੇ ਔਰ ਬੜੇ ਕੁਐਸਚਨ ਬੇਟਾ, ਇਹ ਬੜੇ ਆਸਾਨ ਸੀਗੇ ਤੇ ਇਹ ਤੁਸੀਂ ਆਪ ਦੇਖਣੇ ਨੇ। ਤੇ ਅੱਗੇ ਆਪਣੇ ਕੋਲ ਕੁਐਸਚਨ ਆਏ ਨੇ ਪੈਰਾ, ਤੇ ਪੈਰੇ ਦੇ ਵਿੱਚੋਂ ਪਹਿਲਾ ਕੁਐਸਚਨ ਸੀਗਾ, ਸਰੋਂ ਤੋਰੀਆਂ ਕਿਹੜੇ ਕਿਹੜੇ ਰਾਜਾਂ ਵਿੱਚ ਪ੍ਰਮੁੱਖ ਪ੍ਰਮੁੱਖ ਸਨ? ਠੀਕ ਹੈ, ਸਰੋਂ, ਤੋਰੀਆਂ, ਇਹ ਸੀਗਾ ਬੇਟਾ, ਇਹਦਾ ਆਨਸਰ ਆਉਣਾ ਸੀਗਾ ਪੰਜਾਬ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼। ਤੇ ਦੂਜੇ ਦਾ ਜਿਹੜਾ ਆਨਸਰ ਹੈ, ਖੁਰਾਕੀ ਤੇਲ ਪੈਦਾ ਕਰਨ ਵਾਲੀਆਂ ਪ੍ਰਮੁੱਖ ਫਸਲਾਂ, ਉਹ ਹੈਗੀਆਂ ਬੇਟਾ ਮੂੰਗਫਲੀ। ਇਹ ਪੈਰੇ ਦੇ ਵਿੱਚੋਂ ਤੁਸੀਂ ਧਿਆਨ ਨਾਲ ਕੱਢ ਕੇ ਲਿਖਣਾ ਸੀਗਾ। ਮੂੰਗਫਲੀ ਹੋ ਗਈ, ਸਰੋਂ ਹੋ ਗਈ, ਤੋਰੀਆਂ ਹੋ ਗਈਆਂ ਤੇ ਸੂਰਜਮੁਖੀ ਹੋ ਗਈ। ਤੇ ਅੱਗੇ ਮੂੰਗਫਲੀ ਦੀ ਫਸਲ ਮੁੱਖ ਤੌਰ ਤੇ ਕਿਹਨਾਂ ਰਾਜਾਂ ਵਿੱਚ ਪੈਦਾ ਹੁੰਦੀ ਹੈ? ਇਹ ਹੁੰਦੀ ਹੈ ਬੇਟਾ ਗੁਜਰਾਤ, ਗੁਜਰਾਤ ਅਤੇ ਮਹਾਰਾਸ਼ਟਰ। ਅੱਜ ਦੇ ਦੌਰ ਵਿੱਚ ਕਿਹੜੀਆਂ ਫਸਲਾਂ ਦਾ ਉਤਪਾਦਨ ਖੇਤਰ ਵੱਧ ਜਾ ਵੱਧ ਜਾ ਰਿਹਾ? ਉਹ ਹੈਗਾ ਬੇਟਾ ਸੋਇਆਬੀਨ ਤੇ ਸੂਰਜਮੁਖੀ। ਇਹਦਾ ਆਨਸਰ ਆਉਣਾ ਸੀਗਾ ਸੋਇਆਬੀਨ ਤੇ ਸੂਰਜਮੁਖੀ। ਤੇਲ ਬੀਜ ਉਤਪਾਦ ਉਤਪਾਦਨ ਵਿੱਚ ਕਿਹੜਾ ਰਾਜ ਦੂਸਰਾ ਸਥਾਨ ਰੱਖਦਾ ਹੈ? ਉਹ ਹੈਗਾ ਬੇਟਾ ਮਹਾਰਾਸ਼ਟਰ। ਇਹਦਾ ਆਨਸਰ ਆਉਣਾ ਸੀਗਾ ਮਹਾਰਾਸ਼ਟਰ। ਤੇ ਅੱਗੇ ਆ ਨਕਸ਼ਾ ਹੈ, ਠੀਕ ਹੈ। ਤੇ ਨਕਸ਼ਾ ਕੀ ਹੈ? ਆਪਾਂ ਨੇ ਜਿਹੜੀ ਜਲੋੜੀ ਮਿੱਟੀ ਹੈ, ਇਹ ਦੱਸਣਾ ਵੀ ਕਿੱਥੇ ਪਾਈ ਜਾਂਦੀ ਹੈ ਜਲੋੜ ਮਿੱਟੀ। ਤੇ ਇਹ 'ਚੋਂ ਆਪਾਂ ਨੇ ਨਕਸ਼ੇ ਕੋਈ ਦਸ ਸਥਾਨ ਦੱਸਣੇ ਸੀਗੇ, ਇਹ ਮੈਂ ਤੁਹਾਨੂੰ ਕਰਵਾਇਆ ਹੋਇਆ, ਠੀਕ ਹੈ। ਬਾਕਸਾਈਟ ਕਿੱਥੇ ਪਾਇਆ ਜਾਂਦਾ ਹੈ, ਸੋਨਾ ਖੇਤਰ ਕਿੱਥੇ ਪਾਇਆ ਜਾਂਦਾ, ਤੇ ਸੂਤੀ ਕੱਪੜਾ ਕਿੱਥੇ, ਕੱਚਾ ਲੋਹਾ, ਚਾਹ ਦਾ ਅਸਾਮ 'ਚ ਪਾਇਆ ਜਾਂਦਾ, ਠੀਕ ਹੈ। ਬ੍ਰਹਮਪੁੱਤਰ, ਇਹ 'ਚ ਦੇਖੋ ਬ੍ਰਹਮਪੁ ਬ੍ਰਹਮਪੁੱਤਰ ਦਰਿਆ ਵੀ ਆਇਆ ਹੋਇਆ ਆਪਣੇ ਕੋਲੇ, ਠੀਕ ਹੈ। ਇਹ ਆਪ ਬ੍ਰਹਮਪੁੱਤਰ ਦਰਿਆ, ਇਹ ਵੀ ਕਿੱਥੋਂ ਨਿਕਲਦਾ? ਅਸਾਮ 'ਚ ਨਿਕਲਦਾ। ਚਾਵਲ ਵਾਲਾ ਖੇਤਰ ਆਪਣਾ ਪੰਜਾਬ ਲਿਖਣਾ ਸੀ ਜਾਂ ਯੂਪੀ ਲਿਖ ਦਿੰਦੇ, ਕਣਕ ਵਾਲਾ ਆਪਣਾ ਪੰਜਾਬ ਲਿਖ ਦਿੰਦੇ, ਠੀਕ ਹੈ। ਤੇ ਮੈਗਨੀਜ਼ ਦਾ ਖੇਤਰ ਇਹ ਲਿਖਣਾ ਸੀ ਆਪਾਂ ਨੇ, ਰਾਜਸਥਾਨ ਲਿਖ ਦਿੰਦੇ, ਤੇ ਕੱਚਾ ਲੋਹਾ ਝਾਰਖੰਡ ਹੋ ਗਿਆ। ਇਹ ਸੀਗੀ ਬੇਟੇ ਅੱਜ ਦੀ ਆਪਣੀ ਵੀਡੀਓ, ਤੇ I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ, ਤੇ ਹੋਰ ਸਕੇ ਆਪਣੇ ਹੋਰ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ।
ਡੇਢ ਵਜੇ।